ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਜੀ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਉਮੀਦ ਹੈ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਤੁਹਾਨੂੰ ਰਾਤ ਦਾ ਸਾਡਾ ਬਲੌਗ ਪਸੰਦ ਆਇਆ ਹੋਊਗਾ। ਤੇ ਇਸੇ ਉਮੀਦ ਨਾਲ ਕਰਦੇ ਹਾਂ ਜੀ ਅੱਜ ਦਾ ਨਵਾਂ ਬਲੌਗ ਸ਼ੁਰੂ, ਤੇ ਤੁਹਾਨੂੰ ਇਹ ਵੀ ਪਸੰਦ ਜ਼ਰੂਰ ਆਊਗਾ। ਮਿਲਦੇ ਹਾਂ ਜੀ ਦਿਨੇ ਨਵੇਂ ਬਲੌਗ ਦੇ ਵਿੱਚ। ਲਓ ਜੀ, ਮੈਨੂੰ ਜਾਣਾ ਪੈ ਗਿਆ ਥੋੜ੍ਹਾ ਜਿਹਾ ਕੰਮ ਅਰਜੈਂਟਲੀ, ਤਾਂ ਕਰਕੇ ਪਹਿਲਾਂ ਤਾਂ ਮੈਂ ਵੀਡੀਓ ਬਣਾਈ ਨਹੀਂ। ਹੁਣ ਮੈਨੂੰ ਇੱਥੇ ਆ ਕੇ ਨਾ ਮੱਕੀ ਬੀਜੀ ਆ ਬਹੁਤ ਜ਼ਿਆਦਾ, ਮੈਨੂੰ ਬਹੁਤ ਸੋਹਣੀ ਲੱਗੀ, ਠੰਡੀ ਠੰਡੀ ਹੋਣੀ ਆ। ਮੈਂ ਚਲੋ ਆਪਾਂ ਵੀਡੀਓ ਬਣਾਈਏ ਨਾ। ਵੈਸੇ ਮੇਰੀ ਆਵਾਜ਼ ਸਾਫ਼ ਨਹੀਂ ਆ ਰਹੀ ਵੀਡੀਓ ਦੇ ਵਿੱਚ, ਕਿਉਂਕਿ ਹਵਾ ਬਹੁਤ ਤੇਜ਼ ਹੈ ਤੇ ਹਵਾ ਹੈ ਵੀ ਠੰਡੀ ਠਾਰ ਹੈ, ਮੱਕੀ ਕਰਕੇ ਵਾਹਣ ਗਿੱਲਾ ਤੇ ਬਹੁਤ ਵਧੀਆ ਲੱਗ ਰਿਹਾ ਹੈਗਾ। ਮੈਂ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰਾਂ ਸਾਰਿਆਂ ਨਾਲ। ਤੇ ਵੈਸੇ ਅੱਜ ਮੈਂ ਘਰੋਂ ਤੁਰਨ ਲੱਗੇ ਨੂੰ ਮੈਂ ਜਲਦੀ ਜਲਦੀ ਚੱਲੂਗਾ, ਥੋੜ੍ਹਾ ਜ਼ਰੂਰੀ ਕੰਮ ਸੀ, ਅਰਜੈਂਟਲੀ ਆਉਣਾ ਪੈ ਗਿਆ। ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ ਮੱਕੀ ਹੈ ਨਾ, ਤੇ ਹਵਾ ਬਹੁਤ ਠੰਡੀ ਹੈਗੀ ਕਿਉਂਕਿ ਵਾਹਣ ਗਿੱਲਾ ਹੈ ਨੀਚੇ, ਤੇ ਬਾਕੀ ਮੱਕੀ ਦਾ ਮੌਸਮ ਕਹਿੰਦੇ ਹਵਾ ਵੀ ਠੰਡੀ ਹੁੰਦੀ ਹੈ ਤੇ ਹਵਾ ਐਨ ਆ ਰਹੀ ਹੈ ਠੰਡੀ ਠਾਰ। ਤੇ ਮੈਂ ਸੋਚਿਆ ਚਲੋ ਵੀਡੀਓ ਬਣਾ ਲੈਂਦੇ ਤੇ ਵਧੀਆ ਲੱਗਦੀ ਹੈ। ਲਓ ਜੀ, ਆਪਾਂ ਆ ਗਏ ਤੇ ਘਰੇ, ਤੇ ਆ ਕੇ ਦੁਕਾਨ ਦੁਕਾਨ ਕਰ ਲਈ ਓਪਨ। ਤੇ ਮੈਂ ਗਿਆ ਸੀਗਾ ਜੀ ਰਿਸ਼ਤੇਦਾਰੀ ਦੇ ਵਿੱਚੋਂ ਕਿਸੇ ਨੇ ਆਉਣਾ ਤੇ ਅੱਗੇ ਭੋਗ ਤੇ ਜਾਣਾ, ਤੇ ਉਹਨਾਂ ਨੇ ਸਾਡੇ ਨਾਲ ਜਾਣਾ ਤੇ ਉਹ ਕਹਿੰਦੇ ਵੀ ਰਾਸਤੇ ਦੇ ਵਿੱਚ ਰਿਸੀਵ ਕਰ ਲਿਓ, ਤੇ ਤਾਂ ਕਰਕੇ ਮੈਂ ਰਾਸਤੇ ਦੇ ਵਿੱਚ ਉਹਨਾਂ ਨੂੰ ਲੈਣ ਗਿਆ ਸੀਗਾ ਤੇ ਲਿਆ ਕੇ ਉਹ ਭੋਗ ਤੇ ਚਲੇ ਗਏ। ਆਪਾਂ ਹੁਣ ਘਰੇ ਡਿਊਟੀ ਆਪਣੀ ਸਾਰਾ ਦਿਨ ਅੱਜ। ਤੇ ਲਓ ਜੀ, ਹੁਣ ਆਪਾਂ ਹੈਗੇ ਅੱਜ ਘਰੇ ਇਕੱਲੇ ਹੀ, ਤੇ ਸਾਰੇ ਜਾਣੇ ਗਏ ਹੋਏ ਨੇ ਭੋਗ ਤੇ। ਤੇ ਅੱਜ ਪਹਿਲਾਂ ਆਈ ਗਏ ਕਸਟਮਰ, ਟਾਈਮ ਨਹੀਂ ਲੱਗਿਆ, ਕਾਫੀ ਕਸਟਮਰ ਆਏ, ਉਹਨਾਂ ਨੂੰ ਕੱਪੜਾ ਲੀੜਾ ਦਿਖਾਇਆ ਤੇ ਫਿਰ ਚਿਣ ਕੇ ਰੱਖਿਆ ਦੁਬਾਰੇ ਤਹਿਾਂ ਲਾ ਲਾ ਕੇ। ਤੇ ਹੁਣ ਆਪਾਂ ਹੋ ਗਏ ਬਿਲਕੁਲ ਫ੍ਰੀ, ਤੇ ਫ੍ਰੀ ਹੋ ਕੇ ਹੁਣ ਆਪਾਂ ਮੈਂ ਸੋਚਿਆ ਵੀ ਚਲੋ ਹੁਣ ਟਾਈਮ ਆਪਾਂ ਨਾਮ ਅਨਾਉਂਸ ਕਰ ਦਈਏ ਕਮੈਂਟ ਕਰਨ ਵਾਲਿਆਂ ਦੇ, ਕਿਉਂਕਿ ਉਹ ਆਪਣਾ ਜਦੋਂ ਕੀਮਤੀ ਸਮਾਂ ਕੱਢਦੇ ਨੇ ਆਪਣੇ ਲਈ ਤਾਂ ਆਪਾਂ ਨੂੰ ਵੀ ਜ਼ਰੂਰੀ ਹੈ ਨਾ ਵੀ ਉਹਨਾਂ ਦੇ ਲਈ ਆਪਾਂ ਵੀ ਸਮਾਂ ਕੁਝ ਨਾ ਕੁਝ ਕੱਢੀਏ। ਤੇ ਆਪਾਂ ਨੂੰ ਸਭ ਤੋਂ ਪਹਿਲਾਂ ਕਮੈਂਟ ਆਏਗਾ ਜੀ ਰੇਵਲ ਪਾਂਬਲ ਚੈਨਲ ਤੋਂ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡਾ ਬਲੌਗ ਦੇਖਿਆ ਤੇ ਸਾਨੂੰ ਕਮੈਂਟ ਕੀਤਾ ਪਿਆਰਾ ਜਿਹਾ, ਬਹੁਤ ਵਧੀਆ ਲੱਗਿਆ। ਰੇਵਲ ਪਾਂਬਲ ਇਹਨਾਂ ਦਾ ਚੈਨਲ ਹੈ ਤੇ ਹੈਗੇ ਨੇ ਆਪਣੇ ਰਿਸ਼ਤੇਦਾਰੀ ਦੇ ਵਿੱਚ ਹੀ ਨੇ। ਤੇ ਇਹਨਾਂ ਨੇ ਚਲੋ ਹੋਰ ਕੋਈ ਵੀ ਰਿਸ਼ਤੇਦਾਰ ਭੈਣ ਭਰਾ ਫੋਨ ਕਮੈਂਟ ਨਹੀਂ ਕਰਦੇ, ਫਿਰ ਵੀ ਕਰ ਦਿੰਦੇ, ਵਧੀਆ ਗੱਲ ਹੈ, ਧੰਨਵਾਦ ਬਹੁਤ ਬਹੁਤ। ਤੇ ਦੂਸਰਾ ਆਪਾਂ ਨੂੰ ਕਮੈਂਟ ਆਏਗਾ ਜੀ ਪਰਮ ਗਰੇਵਾਲ ਭੈਣ ਦਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਉਹ ਹਰ ਰੋਜ਼ ਆਪਣੇ ਲਈ ਸਮਾਂ ਕੱਢਦੇ ਨੇਗੇ ਤੇ ਬਹੁਤ ਵਧੀਆ ਲੱਗਦਾ ਜਦੋਂ ਆਪਾਂ ਨੂੰ ਥੋੜ੍ਹਾ ਜਿਹਾ ਵੀ ਕਮੈਂਟ ਕਰ ਦਿੰਦੇ ਨੇ ਤਾਂ ਖੁਸ਼ੀ ਹੁੰਦੀ ਹੈ।
ਤੇ ਉਸ ਤੋਂ ਬਾਅਦ ਆਪਾਂ ਨੂੰ ਤੀਸਰਾ ਕਮੈਂਟ ਆਏਗਾ ਜੀ ਗਰੇਵਾਲ ਪੰਜਾਬੀ ਬਲੌਗ ਵਾਲੀ ਭੈਣ ਦਾ। ਉਹਨਾਂ ਨੇ ਵੀ ਆਪਾਂ ਨੂੰ ਕਮੈਂਟ ਕਰਿਆ ਰਾਤ। ਬਹੁਤ ਬਹੁਤ ਧੰਨਵਾਦ ਭੈਣੇ, ਤੁਸੀਂ ਆਪਦੇ ਇੰਨੇ ਬਿਜੀ ਸ਼ਡਿਊਲ ਦੇ ਵਿੱਚੋਂ ਸਾਡੇ ਲਈ ਥੋੜ੍ਹਾ ਜਿਹਾ ਵੀ ਟਾਈਮ ਕੱਢਿਆ ਹੈ ਨਾ, ਇਹਦੇ ਲਈ ਬਹੁਤ ਬਹੁਤ ਧੰਨਵਾਦ। ਕਿਉਂਕਿ ਮੈਂ ਤੁਹਾਡੇ ਬਲੌਗ ਦੇਖਦਾ, ਤੁਸੀਂ ਆਪ ਬਹੁਤ ਬਿਜੀ ਹੋ ਅਤੇ ਬਿਜੀ ਹੋਣ ਦੇ ਕਰਕੇ ਤਾਂ ਵੀ ਤੁਸੀਂ ਮੇਰੇ ਲਈ ਥੋੜ੍ਹਾ ਜਿਹਾ ਟਾਈਮ ਕੱਢਿਆ ਅਤੇ ਕਮੈਂਟ ਕਰਿਆ, ਮੇਰਾ ਬਲੌਗ ਦੇਖਿਆ, ਅਤੇ ਬਹੁਤ ਬਹੁਤ ਧੰਨਵਾਦ। ਅਤੇ ਚੌਥਾ ਕਮੈਂਟ ਆਏਗਾ ਜੀ ਆਪਾਂ ਨੂੰ ਗਰੇਵਾਲ ਪੰਜਾਬੀ ਟਰੈਵਲ ਵਾਲੇ ਵੀਰੇ ਦਾ। ਇਹ ਵੀ ਵੀਰ ਆਪਦੇ ਸਮੇਂ ਦੇ ਵਿੱਚੋਂ ਆਪਾਂ ਨੂੰ ਜ਼ਰੂਰ ਕਮੈਂਟ ਕਰਦਾ ਹੈਗਾ ਰੋਜ਼, ਅਤੇ ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ, ਤੁਸੀਂ ਵੀ ਸਾਡੇ ਲਈ ਸਮਾਂ ਕੱਢਦੇ ਹੋ ਆਪਦੇ ਸਮੇਂ ਦੇ ਵਿੱਚੋਂ। ਅਤੇ ਬਾਕੀ ਵੀਰਾ ਇਹਦੇ ਬਲੌਗ ਤੁਸੀਂ ਦੇਖਿਆ ਕਰੋ, ਬਹੁਤ ਸੋਹਣੇ ਬਲੌਗ ਹੁੰਦੇ ਨੇ, ਹਰ ਰੋਜ਼ ਨਵੇਂ ਗੁਰਦੁਆਰਿਆਂ ਦੇ ਦਰਸ਼ਨ ਕਰਾਉਂਦੇ ਨੇ ਵੀਰ ਜਾ ਕੇ ਅਤੇ ਜਾਣਕਾਰੀ ਦਿੰਦੇ ਨੇ, ਬਹੁਤ ਵਧੀਆ, ਬਹੁਤ ਵਧੀਆ ਲੱਗਦਾ ਹੈਗਾ। ਧੰਨਵਾਦ ਵੀਰੇ ਬਹੁਤ ਬਹੁਤ, ਤੁਸੀਂ ਸਾਡੇ ਲਈ ਇੰਨਾ ਕੁ ਸਮਾਂ ਕੱਢਦੇ ਹੋ ਹੈ ਨਾ, ਅਤੇ ਬਹੁਤ ਖੁਸ਼ੀ ਹੁੰਦੀ ਹੈਗੀ। ਅਤੇ ਇੱਦਾਂ ਹੀ ਬਸ ਆਪਾਂ ਨਾਲ ਜੁੜੇ ਰਹੀਏ, ਇੱਕ ਦੂਸਰੇ ਦੇ ਕਮੈਂਟ ਕਰਦੇ ਰਹੀਏ ਅਤੇ ਆਪਾਂ ਮੈਂ ਤੁਹਾਡਾ ਨਾਮ ਅਨਾਉਂਸ ਕਰਦਾ ਰਹਾਂ, ਇੱਦਾਂ ਹੀ ਆਪਣਾ ਪਿਆਰ ਬਣਿਆ ਰਹੇ। ਅਤੇ ਜੋ ਗੱਲਾਂ ਕਰਦੇ ਨੇ ਆਪਾਂ ਨੂੰ ਉਹਨਾਂ ਦੀ ਕੋਈ ਪਰਵਾਹ ਨਹੀਂ, ਕਰਨ ਦਿਓ, ਕੋਈ ਚੱਕਰ ਨਹੀਂ ਗਾ। ਅਤੇ ਚਲੋ ਆਪਾਂ ਆਪਦਾ ਜਿਹੜਾ ਕੰਮ ਹੈ ਉਹ ਕੰਟੀਨਿਊ ਇੱਦਾਂ ਹੀ ਰੱਖਾਂਗੇ ਅਤੇ ਤੁਹਾਡੇ ਸਾਥ ਦੇ ਨਾਲ ਆਪਾਂ ਇੱਦਾਂ ਹੀ ਚੱਲੀ ਜਾਣਾ। ਜੇ ਤੁਹਾਡਾ ਸਾਥ ਰਿਹਾ ਅਤੇ ਮੈਨੂੰ ਉਮੀਦ ਹੈ ਤੁਸੀਂ ਮੇਰਾ ਸਾਥ ਜ਼ਰੂਰ ਦੇਵੋਗੇ, ਅਤੇ ਤੁਹਾਡੇ ਕਮੈਂਟ, ਤੁਹਾਡਾ ਹੌਸਲਾ ਮੈਨੂੰ ਕਦੇ ਵੀ ਟੁੱਟਣ ਨਹੀਂ ਦੇਊਗਾ। ਅਤੇ ਕਮੈਂਟ ਕਰਨ ਵਾਲਿਆਂ ਦਾ ਬਹੁਤ ਬਹੁਤ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ ਜੀ। ਲਓ ਜੀ, ਆਪਾਂ ਆ ਗਏ ਹੁਣ ਵਿਹੜੇ ਦੇ ਵਿੱਚ। ਧੁੱਪ ਨਿਕਲੀ ਹੋਈ ਹੈ ਬਹੁਤ ਜ਼ਿਆਦਾ ਤਿੱਖੀ, ਅਤੇ ਵੈਸੇ ਹਵਾ ਵੀ ਬਹੁਤ ਚੱਲ ਰਹੀ ਹੈਗੀ। ਕਿਹਾ ਜਾਵੇ ਤਾਂ ਗਰਮੀ ਤਾਂ ਨਹੀਂ ਹੈਗੀ, ਪਰ ਊਂ ਧੁੱਪੇ ਦੇ ਵਿੱਚ ਗਰਮੀ ਹੈ, ਛਾਵੇਂ ਬੈਠੇ ਨੂੰ ਵਧੀਆ ਹਵਾ ਲੱਗ ਰਹੀ ਹੈਗੀ। ਅਤੇ ਆਪਾਂ ਹੁਣ ਵਿਹੜੇ 'ਚ ਆ ਗਏ, ਇੱਥੇ ਬੈਠੇ ਆਂਗੇ। ਇੰਨੇ ਉਹ ਵੀ ਆ ਰਹੇ ਨੇ ਰਾਸਤੇ ਦੇ ਵਿੱਚ, ਅਤੇ ਫਿਰ ਆ ਕੇ ਚਾਹ ਪਾਣੀ ਬਣਾਉਣਗੇ, ਫਿਰ ਆਪਾਂ ਆ ਜਾਂਗੇ ਕਿਸੇ ਪਾਸੇ ਟੂਰ 'ਤੇ। ਅਤੇ ਚਲੋ ਜੀ, ਇੱਦਾਂ ਹੀ ਟਾਈਮ ਲੰਘ ਜਾਂਦਾ। ਲਓ ਜੀ, ਉਹ ਆ ਗਏ ਸਾਰੇ ਘਰੇ ਅਤੇ ਹੁਣ ਮੈਂ ਚੱਲਿਆ ਟੂਰ 'ਤੇ ਨੂੰ। ਅਤੇ ਮੈਂ ਚੱਲਿਆ ਗਾ ਇੱਕ ਕੰਮ ਜਿਹਾ ਸੀਗਾ ਥੋੜ੍ਹਾ ਜਿਹਾ, ਤਾਂ ਕਰਕੇ ਉੱਧਰ ਨੂੰ। ਬਸ ਆਪਾਂ ਇੱਕ ਘੰਟੇ ਦੇ ਵਿੱਚ ਮੁੜ ਆਵਾਂਗੇ ਅਤੇ ਫਿਰ ਦੁਬਾਰੇ ਘਰੇ ਆ ਕੇ ਮਿਲਦੇ ਆਂਗੇ। ਲਓ ਜੀ, ਆਪਾਂ ਘਰੇ ਆ ਗਏ ਅਤੇ ਹੁਣ ਪੀਂਦੇ ਹਾਂ ਚਾਹ ਅਤੇ ਨਾਲ ਖਾਂਦੇ ਹਾਂ ਬਿਸਕੁਟ। ਆਪਣੇ ਘਰ ਦੇ ਕਢਾਏ ਬਿਸਕੁਟ ਨੇਗੇ, ਅਤੇ ਜਿਹਨੂੰ ਜਿਹਨੂੰ ਪਸੰਦ ਨੇ ਕਮੈਂਟ ਕਰਿਓ, ਅਤੇ ਜਿਹਨੇ ਖਾਣੇ ਨੇ ਤਾਂ ਆ ਸਕਦੇ ਹੋ। ਚਾਹ ਅਤੇ ਬਿਸਕੁਟ ਤਿਆਰ ਨੇ।
ਤੇ ਸਾਉਣ ਵਾਲੇ ਬਿਸਕੁਟ ਅਸੀਂ ਅੱਜ ਕੱਲ੍ਹ ਹੀ ਕਰਾ ਲਏ। ਲਓ ਜੀ, ਆਪਾਂ ਬਾਹਰੋਂ ਚਾਹ ਪੀ ਕੇ ਆ ਕੇ ਬਹਿ ਗਏ ਤੇ ਦੁਕਾਨ ਦੇ ਵਿੱਚ, ਤੇ ਦੁਕਾਨ 'ਚ ਬੈਠੇ ਰਹੇ ਹਾਂ, ਕਾਫੀ ਟਾਈਮ ਹੋ ਗਿਆ। ਤੇ ਬਾਹਰ ਵੀ ਤੁਸੀਂ ਦੇਖ ਸਕਦੇ ਹੋ, ਧੁੱਪ ਚਲੀ ਗਈ ਹੈ ਬਿਲਕੁਲ, ਸ਼ਾਮ ਹੋ ਚੱਲੀ ਹੈਗੀ। ਤੇ ਬਸ ਅੱਜ ਆਪਣਾ ਘਰ ਦੇ ਵਿੱਚ ਹੀ ਨਿਕਲਿਆ ਪੂਰਾ ਦਿਨ। ਤੇ ਥੋੜ੍ਹਾ ਜਿਹਾ ਚਿਰ ਆਪਾਂ ਗਏ ਤੇ ਇੱਕ ਕੰਮ ਜਿਹਾ ਸੀ ਜ਼ਰੂਰੀ, ਉਹ ਕਰਨ ਲਈ ਪਿੰਡੋਂ ਬਾਹਰ, ਤੇ ਉਹ ਕਰਕੇ ਆ ਕੇ ਆਪਾਂ ਫੇਰ ਦੁਕਾਨ ਦੇ ਵਿੱਚ ਹੀ ਰਹੇ ਹਾਂ। ਤੇ ਅੱਜ ਸੁੱਖ ਨਾਲ ਗਾਹਕ ਬਹੁਤ ਵਧੀਆ ਆਏ ਨੇਗੇ ਤੇ ਵਧੀਆ ਆਪਣਾ ਕੱਪੜਾ ਵਿਕ ਗਿਆ। ਚਲੋ ਘਰ ਰਹਿਣਾ ਵੀ ਵਧੀਆ ਗੱਲ ਹੈ, ਕੋਈ ਨਾ ਕੋਈ ਗਾਹਕ ਜ਼ਰੂਰ ਆ ਜਾਂਦਾ ਜਿੱਦੇ ਆਪਾਂ ਘਰ ਹੁੰਦੇ ਆਂਗੇ। ਤੇ ਲਓ ਜੀ, ਹੁਣ ਸ਼ਾਮ ਹੋ ਗਈ ਹੈਗੀ ਤੇ ਆਪਾਂ ਕਰਦੇ ਹਾਂ ਅੱਜ ਦੇ ਬਲੌਗ ਦਾ ਇੱਥੇ ਐਂਡ। ਤੇ ਉਮੀਦ ਹੈਗੀ ਤੁਹਾਨੂੰ ਜ਼ਰੂਰ ਸਾਡਾ ਬਲੌਗ ਪਸੰਦ ਆਊਗਾ, ਤੇ ਪਸੰਦ ਆਇਆ ਤਾਂ ਕਮੈਂਟ ਜ਼ਰੂਰ ਕਰਿਓ। ਤੇ ਤੁਸੀਂ ਆਪਣਾ ਫਰਜ਼ ਨਿਭਾਇਓ ਕਮੈਂਟ ਕਰਨ ਦਾ, ਤੇ ਮੈਂ ਆਪਣਾ ਨਿਭਾਊਂਗਾ ਤੁਹਾਡੇ ਨਾਮ ਬੋਲ ਕੇ, ਤੁਹਾਡੀ ਡੀਪੀ ਦਿਖਾ ਕੇ। ਤੇ ਸਾਰਿਆਂ 'ਚੋਂ ਜਿਹੜਾ ਸੋਹਣਾ ਕਮੈਂਟ ਕਰੂਗਾ ਵਧੀਆ, ਆਪਾਂ ਉਹਦਾ ਵੀ ਸਕਰੀਨਸ਼ਾਟ ਲਗਾਵਾਂਗੇ ਕਮੈਂਟ ਦਾ ਚੈਨਲ ਦੇ ਨਾਲ ਨਾਲ। ਤੇ ਇਦਾਂ ਅੱਗੇ ਵੀ ਆਪਾਂ ਲਗਾਉਂਦੇ ਹਾਂ ਜਦੋਂ ਕਮੈਂਟ ਵਧੀਆ ਹੁੰਦੇ ਨੇ। ਤੇ ਕੋਈ ਮਾੜਾ ਮੋਟਾ ਕੋਈ ਆਪਾਂ ਨੂੰ ਤੁਹਾਨੂੰ ਲੱਗਦਾ ਬਲੌਗ ਨੂੰ ਇਦਾਂ ਕਰਨਾ ਚਾਹੀਦਾ, ਉਹ ਵੀ ਜ਼ਰੂਰ ਦੱਸਿਓ, ਆਪਾਂ ਉਹ ਵੀ ਬਦਲਾਂਗੇ ਫਿਰ, ਆਪਾਂ ਜਿਵੇਂ ਵੀ ਤੁਸੀਂ ਸੁਝਾਅ ਦੇਵੋਗੇ ਉਵੇਂ ਕਰਾਂਗੇ। ਤੇ ਬਾਕੀ ਚਲੋ ਜਿੰਨੀ ਕੁ ਆਪਾਂ ਕਰ ਸਕਦੇ ਹਾਂ ਮਿਹਨਤ ਕਰੀ ਜਾਂਦੇ ਹਾਂ ਨਾ। ਵੈਸੇ ਅੱਜ ਕੱਲ੍ਹ ਬੁਖਾਰ ਹੋ ਗਿਆ ਸੀ ਥੋੜ੍ਹਾ ਜਿਹਾ, ਤੇ ਅੱਜ ਇੰਨਾ ਮਤਲਬ ਹੱਡਾਂ ਦੇ ਵਿੱਚ ਚੀਸਾਂ ਪੈ ਰਹੀਆਂ ਨੇ ਬਹੁਤ ਜ਼ਿਆਦਾ, ਬਾਹਾਂ ਦੇ ਵਿੱਚ ਇੱਥੋਂ ਹੈ ਨਾ, ਮੋਢੇ ਤੇ ਕੂਹਣੀਆਂ ਤੇ ਇੱਕ ਲੱਤ ਦੇ ਵਿੱਚ ਬਹੁਤ ਦਿਨ ਹੋ ਗਏ, ਪੱਚੀ ਦਿਨਾਂ ਦਾ ਗੇੜ ਹੋ ਗਿਆ, ਵੀਹ ਪੱਚੀ ਦਿਨ ਲੱਤ ਦੇ ਵਿੱਚ ਕਿ ਨਾ ਗੋਡੇ ਤੋਂ ਨੀਚੇ ਚਾਰ ਕੁ ਉਂਗਲਾਂ ਥਾਂ ਦੇ ਵਿੱਚ ਸੁੱਕੀਆਂ ਚੀਸਾਂ ਪੈ ਰਹੀਆਂ ਨੇ ਹੱਡੀ ਦੇ ਵਿੱਚ। ਪਤਾ ਨਹੀਂ ਉਹ ਕੀ ਪ੍ਰੋਬਲਮ ਹੈ। ਡਾਕਟਰ ਨੂੰ ਵੀ ਦਿਖਾ ਕੇ ਆਇਆ ਤੇ ਉਹਨਾਂ ਨੇ ਦਵਾਈ ਦੇ ਦਿੱਤੀ, ਕਹਿੰਦੇ ਠੀਕ ਹੋ ਜੂ, ਪਰ ਕੋਈ ਅਸਰ ਨਹੀਂ ਹੋਇਆ। ਦਵਾਈ ਸਾਰੀ ਖਾ ਲਈ। ਤੇ ਥੋੜ੍ਹਾ ਜਿਹਾ ਗੱਡੀ ਥੋੜ੍ਹੇ ਜਿਹੇ ਦਿਨਾਂ ਦੀ ਢਿੱਲੀ ਢਿੱਲੀ ਚੱਲ ਰਹੀ ਹੈਗੀ। ਤੇ ਪਰ ਆਪਾਂ ਫਿਰ ਵੀ ਜਿੰਨਾ ਕੁ ਹੁੰਦਾ ਨਾ ਬਲੌਗ ਬਣਾਉਣ ਦੀ ਕੋਸ਼ਿਸ਼ ਕਰਦੇ ਆਂਗੇ ਜੀ ਵੀ ਵਧੀਆ ਤੋਂ ਵਧੀਆ ਬਣਾ ਕੇ ਤੁਹਾਨੂੰ ਦਿਖਾਈਏ ਨਾ। ਤੇ ਆਪਣੇ ਸਰੀਰ ਨੂੰ ਥੋੜ੍ਹੀ ਤਕਲੀਫ ਹੈਗੀ ਹੈ ਕਾਫੀ ਦਿਨਾਂ ਤੋਂ, ਤਾਂ ਕਰਕੇ ਚਲੋ ਥੋੜ੍ਹਾ ਜਿਹਾ ਬਲੌਗ ਘੱਟ ਵਧੀਆ ਬਣਦਾ ਹੈ ਤੇ ਉਹਦੇ ਲਈ ਮਾਫੀ ਚਾਹੁੰਦੇ ਹਾਂ। ਪਰ ਜੇ ਤੁਹਾਨੂੰ ਪਸੰਦ ਆਉਂਦਾ ਤਾਂ ਵੀ ਤੁਸੀਂ ਕਬੂਲਦੇ ਹੋ ਨਾ, ਰੋਜ਼ ਦੇਖਦੇ ਹੋ।
ਕਮੈਂਟ ਕਰਦੇ ਹੋਗੇ, ਉਹਦੇ ਲਈ ਬਹੁਤ ਬਹੁਤ ਧੰਨਵਾਦ। ਚਲੋ ਜੀ, ਇਹ ਦੁੱਖ ਸੁੱਖ ਤਾਂ ਜ਼ਿੰਦਗੀ ਦੇ ਨਾਲ ਹੀ ਨੇ, ਹਨਾ, ਆਉਂਦੇ ਜਾਂਦੇ ਰਹਿੰਦੇ ਨੇ, ਚੱਲਦੇ ਰਹਿੰਦੇ ਨੇ ਇੱਦਾਂ ਹੀ। ਤੇ ਚਲੋ ਮਿਲਦੇ ਹਾਂ ਜੀ ਸਵੇਰੇ ਨਵੇਂ ਬਲੌਗ ਦੇ ਵਿੱਚ, ਤੇ ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।